ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਡੇਰਾ ਬਿਆਸ ਦੀ, ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ। ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ, ਆਪਣਾ ਗੱਦੀ ਨਸ਼ੀਨ ਉਸ ਦਾ ਐਲਾਨ ਕਰਤਾ, ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ। ਡਾਕਟਰ ਜਸਦੀਪ ਸਿੰਘ ਗਿੱਲ ਕੌਣ ਹੈ, ਇਹ ਵੀ ਦੱਸਣਾ ਹੈ। ਔਰ ਇਹ ਸਾਰਾ ਕੁਝ ਕਿਵੇਂ ਵਾਪਰਿਆ, ਕਿਉਂ ਸਪਸ਼ਟੀਕਰਨ ਦੇਣਾ ਪਿਆ। ਪਹਿਲਾਂ ਇਹ ਕਿਹਾ ਕਿ ਤੁਰੰਤ ਪ੍ਰਭਾਵ ਨਾਲ ਦੋ ਤਰੀਕ ਤੋਂ ਹੀ ਉਹ ਡੇਰਾ ਮੁਖੀ ਹੋਏਗਾ, ਪਰ ਇਹ ਵਾਪਸ ਕਿਉਂ ਲੈਣਾ ਪਿਆ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਨਾਲ ਇਹ ਵੀ ਗੱਲ ਕਰਾਂਗੇ ਕਿ ਇਹ ਡੇਰਾ ਬਿਆਸ ਬਾਕੀ ਡੇਰਿਆਂ ਨਾਲੋਂ ਕਿਵੇਂ ਵੱਖਰਾ ਹੈ, ਵੱਡਾ ਡੇਰਾ ਹੈ ਪਰ ਕੰਟਰੋਵਰਸੀ ਤੋਂ ਕਿਉਂ ਬਚਿਆ ਰਹਿੰਦਾ ਹੈ, ਇਹ ਸਾਰੀ ਗੱਲਬਾਤ ਕਰਦੇ ਹਾਂ ਇਸ ਵੀਡੀਓ 'ਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਪੰਜਾਬ ਸੱਚਮੁੱਚ ਡੇਰਿਆਂ ਦੀ ਧਰਤੀ ਕਹਿ ਸਕਦੇ, ਕਿੰਨੇ ਡੇਰੇ ਨੇ, ਪੱਚੀ ਸੌ ਤਾਂ ਰਜਿਸਟਰਡ ਡੇਰੇ ਹੋਣੇ ਨੇ ਪੰਜਾਬ 'ਚ, ਔਰ ਵੱਡੇ ਡੇਰੇ ਵੀ ਨੇ, ਛੋਟੇ ਡੇਰੇ ਵੀ ਨੇ। ਔਰ ਉਹਦਾ ਕਾਰਨ ਵੀ ਬਹੁਤ ਵਾਰ ਲੱਭਣ ਦੀ ਕੋਸ਼ਿਸ਼ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਚਾਰ ਦਾ ਕੰਮ ਸੰਭਾਲਿਆ ਸੀ, ਕਿ ਉਹਨੇ ਠੀਕ ਤਰੀਕੇ ਨਾਲ ਪ੍ਰਚਾਰ ਕੀਤਾ? ਨਹੀਂ ਤਾਂ ਫਿਰ ਡੇਰੇ ਕਿਉਂ ਖੁੱਲ੍ਹਦੇ? ਖੈਰ, ਇਹ ਆਪਾਂ ਇੱਕ ਵੱਖਰੀ ਗੱਲ ਹੈ। ਲੇਕਿਨ ਜਿਹੜਾ ਸਭ ਤੋਂ ਵੱਡਾ ਡੇਰਾ ਹੈ, ਜੇ ਤੁਸੀਂ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਹਿਮਾਚਲ ਦੇ ਵਿੱਚ, ਰਾਜਸਥਾਨ, ਈਵਨ ਯੂਪੀ, ਜੇ ਉਹਨਾਂ ਦੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ, ਪੰਜਾਬ ਤੋਂ ਛੋਟੇ ਵੱਡੇ ਜਿਹੜੇ ਮਰਜ਼ੀ ਕਸਬਿਆਂ ਤੱਕ ਜੇ ਪ੍ਰਾਈਮ ਲੈਂਡ ਜੇ ਕਿਸੇ ਕੋਲ ਹੈ ਤਾਂ ਡੇਰਾ ਬਿਆਸ, ਰਾਧਾ ਸਵਾਮੀ ਡੇਰਾ ਬਿਆਸ ਹੈ, ਰਾਧਾ ਸਵਾਮੀ ਸਤਸੰਗ ਡੇਰਾ ਬਿਆਸ ਉਹਨਾਂ ਕੋਲ ਹੈ। ਤੇ ਇਹ ਜਿਹੜੀ ਹੈ ਇੱਕ ਇੰਨਾ ਜਿਹੜਾ ਐਡਾ ਵੱਡਾ ਡੇਰਾ ਹੈ, ਉਹ ਹੁਣ ਚਰਚਾ 'ਚ ਕਿਉਂ ਆਇਆ, ਕੱਲ੍ਹ ਚਰਚਾ 'ਚ ਕਿਉਂ ਆਇਆ? ਅਸਲ ਦੇ ਵਿੱਚ ਕੱਲ੍ਹ ਇੱਕ ਡਿਵੈਲਪਮੈਂਟ ਹੋਈ ਕਿ ਇਹ ਜਿਹੜੇ ਗੁਰਿੰਦਰ ਸਿੰਘ ਮੁਖੀ ਸੀ ਇਸ ਡੇਰੇ ਦੇ ਹੈਗੇ ਨੇ ਹਾਲੇ ਵੀ, ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਉੱਨੀ ਸੌ ਨੱਬੇ 'ਚ ਬਣੇ ਸੀ, ਉਹਨਾਂ ਨੇ ਐਲਾਨ ਕਰਤਾ ਕਿ ਜੀ ਮੈਂ ਆਪਣਾ ਜਿਹੜਾ ਉੱਤਰਾਧਿਕਾਰੀ ਡਾਕਟਰ ਜਸਦੀਪ ਸਿੰਘ ਗਿੱਲ ਨੂੰ ਬਣਾਉਣਾ ਹੈ।
ਸ਼ਾਮ ਤੱਕ ਕਹਿੰਦੇ ਕਾਫੀ ਲੋਕਾਂ 'ਚ ਰਿਜ਼ੈਂਟਮੈਂਟ, ਰੌਲਾ ਰੱਪਾ ਇਸ ਤਰ੍ਹਾਂ ਦਾ ਪਿਆ ਕਿ ਉਹਨਾਂ ਨੂੰ ਇਹ ਜਿਹੜੇ ਹੈ ਸਪਸ਼ਟੀਕਰਨ ਦੇਣਾ ਪਿਆ ਕਿ ਨਹੀਂ, ਹਾਲੇ ਵਾਪਸ ਲੈਣਾ, ਐਲਾਨ ਕਰਤਾ, ਪਰ ਅਜੇ ਉਹ ਨਹੀਂ ਮੁਖੀ ਹੋਣਗੇ। ਹਾਂ, ਉਹ ਨਾਲ ਬੈਠਣਗੇ, ਇੱਕ ਕਿਸਮ ਦੀ ਟ੍ਰੇਨਿੰਗ ਜਿਹੜੀ ਦੇਣ ਦੀ, ਜਿੰਨੀ ਸਪਿਰਚੁਅਲ ਐਂਗਲ ਤੇ ਵੀ ਟ੍ਰੇਨਿੰਗ ਜਾਏਗੀ, ਇਸ ਤਰ੍ਹਾਂ ਦੀ ਗੱਲ ਆਪਾਂ ਕਰ ਲਈਏ। ਵੈਸੇ ਮੈਂ ਤੁਹਾਨੂੰ ਦੱਸਦਾ, ਇਹ ਡੇਰਾ ਜਿਵੇਂ ਮੈਂ ਦੱਸਿਆ ਬਹੁਤ ਵੱਡਾ ਹੈ। ਇਹ ਡੇਰੇ ਦੀ ਸਥਾਪਨਾ ਅਸਲ ਦੇ ਵਿੱਚ ਇਹ ਐਸਟੈਬਲਿਸ਼ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਹੋਇਆ। ਬਾਬਾ ਜੈਮਲ ਸਿੰਘ ਨੇ ਇਹਨੂੰ ਸਥਾਪਿਤ ਕੀਤਾ ਸੀ। ਵੱਡਾ ਡੇਰਾ, ਚਾਰ ਹਜ਼ਾਰ ਏਕੜ 'ਚ ਫੈਲਿਆ ਡੇਰਾ। ਅੜਤਾਲੀ ਏਕੜ ਦਾ ਤਾਂ ਇਕੱਲਾ ਹਾਲ ਹੈ, ਜਿਹੜਾ ਲੰਗਰ ਹਾਲ ਐਡਾ ਵੱਡਾ ਹੈ ਇਹਦਾ, ਜੇ ਤੁਸੀਂ ਕਦੇ ਦੇਖਿਆ। ਔਰ ਇਹਦੀਆਂ ਤਿੰਨ ਹਜ਼ਾਰ ਬ੍ਰਾਂਚਾਂ ਨੇ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ, ਤਿੰਨ ਹਜ਼ਾਰ ਬ੍ਰਾਂਚਸ, ਔਰ ਨੱਬੇ ਦੇਸ਼ਾਂ ਦੇ ਵਿੱਚ ਇਹਦੇ ਸੈਂਟਰ ਨੇ। ਇਹ ਤਾਂ ਇੰਡੀਆ ਦੇ ਨੇ ਤਿੰਨ ਹਜ਼ਾਰ, ਨੱਬੇ ਨੱਬੇ ਦੇਸ਼ਾਂ ਦੇ ਵਿੱਚ ਨੇ ਇਹ। ਬਾਕੀ ਤਾਂ ਹੋਰ ਬੜੇ ਗੈਸਟ ਹਾਊਸ, ਸਰਾਵਾਂ, ਰਹਿਣ ਦਾ ਤਾਂ ਉਹ ਬਹੁਤ ਕੁਛ ਹੈ ਇਹਨਾਂ ਕੋਲ। ਮੁਫਤ ਇਲਾਜ ਲਈ ਹਸਪਤਾਲ, ਇਹ ਸਾਰਾ ਕੁਛ ਇਸ ਡੇਰੇ ਕੋਲ ਹੈ। ਤੇ ਇਹ ਡੇਰੇ ਦੀ ਜੇ ਟ੍ਰੈਡੀਸ਼ਨ ਦੇਖਣੀ ਹੋਵੇ ਆਪਾਂ, ਤਾਂ ਜਿਹੜਾ ਬਾਬਾ ਜੈਮਲ ਸਿੰਘ ਸੀ, ਇਹਨਾਂ ਦਾ ਟਾਈਮ ਹੈ ਅਠਾਰਾਂ ਸੌ ਅਠੱਤਰ ਤੋਂ ਉੱਨੀ ਸੌ ਤਿੰਨ ਦਾ। ਤੇ ਉਸ ਤੋਂ ਬਾਅਦ ਆਉਂਦੇ ਨੇ ਬਾਬਾ ਸਾਵਨ ਸਿੰਘ ਉੱਨੀ ਸੌ ਤਿੰਨ ਤੋਂ ਉੱਨੀ ਸੌ ਅਠਤਾਲੀ। ਫਿਰ ਤੀਜਾ ਮੁਖੀ ਆਉਂਦਾ ਬਾਬਾ ਜਗਤ ਸਿੰਘ ਉੱਨੀ ਸੌ ਅਠਤਾਲੀ ਤੋਂ ਉੱਨੀ ਸੌ ਇਕਵੰਜਾ। ਫਿਰ ਆਉਂਦੇ ਨੇ ਚੌਥੇ ਮੁਖੀ ਜਿਹੜੇ ਨੇ ਬਾਬਾ ਚਰਨ ਸਿੰਘ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਨੱਬੇ। ਤੇ ਫਿਰ ਜਿਹੜੇ ਹੁਣ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਨੱਬੇ ਤੋਂ ਚੌਵੀ ਤੱਕ ਚੱਲ ਰਿਹਾ ਕੰਮ ਉਹਨਾਂ ਦਾ। ਲੇਕਿਨ ਇਹਨਾਂ ਦੀ ਇੱਕ ਟ੍ਰੈਡੀਸ਼ਨ ਹੈ, ਇਹ ਜਿਉਂਦੇ ਜੀ ਹੀ ਆਪਣਾ ਜਿਹੜਾ ਹੈ ਉਸ ਨੂੰ ਉੱਤਰਾਧਿਕਾਰੀ ਨੂੰ ਚੁਣ ਲੈਂਦੇ ਨੇ। ਇਹਨਾਂ ਨੇ ਚੁਣ ਲਿਆ ਜਸਦੀਪ ਸਿੰਘ ਜਿਹੜਾ ਗਿੱਲ। ਹੁਣ ਗਿੱਲ ਕੌਣ ਹੈ, ਇਹ ਵੀ ਸਮਝਣ ਵਾਲੀ ਗੱਲ ਹੈ। ਉਮਰ ਵੀ ਕੁਛ ਨਹੀਂ, ਪੰਤਾਲੀ ਸਾਲ ਦੀ ਉਮਰ ਹੈ। ਗਿੱਲ ਅਸਲ ਇੱਕ ਆਰਮੀ ਅਫਸਰ, ਰਿਟਾਇਰਡ ਕਰਨਲ ਸੁਖਦੇਵ ਸਿੰਘ ਗਿੱਲ ਦਾ ਮੁੰਡਾ ਹੈ। ਮੁੰਬਈ ਬੇਸਡ ਹੈ ਵੈਸੇ ਫੈਮਿਲੀ, ਗਿੱਲ ਫੈਮਿਲੀ ਆਰਮੀ ਚ ਰਹੇ, ਉਹ ਤੋਂ ਬਾਅਦ ਇੱਧਰ ਡੇਰੇ ਨਾਲ ਜੁੜਿਆ। ਡੇਰਾ ਕਹਿੰਦੇ ਨੇ ਲੋਕ ਵੀ ਨੇੜੇ ਤੇੜੇ ਰਿਸ਼ਤੇਦਾਰੀ ਵੀ ਹੈ। ਤੇ ਇਹ ਗਿੱਲ ਜਿੰਨੇ ਵੀ ਸਤਸੰਗ ਹੁੰਦੇ ਨੇ, ਸਭ ਦਾ ਪ੍ਰਬੰਧਕ ਹੈ। ਕਰੋੜਾਂ ਲੋਕ ਨੇ, ਪ੍ਰਬੰਧ ਕਰਨਾ ਭੰਡਾਰਿਆਂ ਦਾ ਕਿਹੜਾ ਸੌਖਾ ਹੈ, ਤੇ ਉਹਦੇ 'ਚ ਚੰਗੀ ਇਹਦੀ ਵੱਡਾ ਪ੍ਰਭਾਵ ਹੈ ਡੇਰੇ ਦੇ ਵਿੱਚ ਇਹਦਾ ਤੇ ਇਹਦੀ ਮਾਂ ਦਾ, ਜਸਦੀਪ ਸਿੰਘ ਗਿੱਲ ਦੀ। ਉਹ ਜਿੰਨੇ ਵੀ ਹੋਸਟਲ ਨੇ ਡੇਰੇ ਦੇ, ਉਹਨਾਂ ਦੀ ਇੰਚਾਰਜ ਹੈ। ਜਾਣੀ ਦੋਨੇ ਇਹਦੇ ਪਿਤਾ, ਇਹਦੇ ਮਾਤਾ ਜਿਹੜੇ ਗਿੱਲ ਸਾਹਿਬ ਦੇ, ਇਹ ਕਾਫੀ ਪ੍ਰਭਾਵ ਰੱਖਦੇ ਨੇ ਡੇਰਾ ਬਿਆਸ ਦੇ ਵਿੱਚ। ਉਹਨੂੰ ਪੜ੍ਹਿਆ ਲਿਖਿਆ ਬਹੁਤ ਹੈ। ਆਈ I T Delhi ਤੋਂ ਬੈਚਲਰ ਡਿਗਰੀ ਕੀਤੀ ਸੀ ਕੈਮੀਕਲ ਇੰਜੀਨੀਅਰਿੰਗ 'ਚ, ਉਦੋਂ ਬਾਅਦ ਪੀ ਐਚ ਡੀ ਕੀਤੀ ਹੈ ਕੈਂਬਰਿਜ ਤੋਂ, ਤੇ ਫਿਰ ਵਧੀਆ ਕੰਪਨੀਆਂ 'ਚ, ਸਿਪਲਾ ਵਰਗੀ ਕੰਪਨੀ ਛੱਡੀ ਆ ਹੁਣ ਮਈ ਦੇ ਵਿੱਚ, ਔਰ ਕੰਮ ਕੀਤਾ। ਕੰਮ ਤਾਂ ਇਹਨਾਂ ਨੇ ਰੈਨਬੈਕਸੀ 'ਚ ਵੀ ਕੀਤਾ, ਜਿਹੜੀ ਮਾਲਵਿੰਦਰ ਸਿੰਘ ਤੇ ਸ਼ਿਵਿੰਦਰ ਸਿੰਘ, ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਭਤੀਜੇ ਨੇ, ਜਿਨ੍ਹਾਂ ਨੇ ਇੱਕ ਵਾਰੀ ਤਾਂ ਫਰਾਡ ਦੇ ਵਿੱਚ ਆਪ ਤਾਂ ਚਲੋ ਜਾਣਾ ਸੀ ਜੇਲ੍ਹ 'ਚ, ਤੇ ਬਾਬੇ ਤੇ ਵੀ ਨਾਂ ਆ ਗਿਆ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਉਸ ਫਰਾਡ ਦੇ ਵਿੱਚ। ਖੈਰ, ਇਹ ਜਸਦੀਪ ਸਿੰਘ ਗਿੱਲ ਦਾ ਉਹਨਾਂ ਦੀ ਕੰਪਨੀ 'ਚ ਵੀ ਕੰਮ ਕੀਤਾ, ਮੈਂ ਕਈ ਕੰਪਨੀ 'ਚ ਕੀਤਾ, ਪੀ ਐਚ ਡੀ ਹੈ, ਉਹ ਵੀ ਕੈਂਬਰਿਜ ਤੋਂ ਪੜ੍ਹਿਆ ਲਿਖਿਆ ਜਸਦੀਪ ਸਿੰਘ ਗਿੱਲ ਕਾਫੀ ਹੈ। ਮੈਨੂੰ ਸਪਿਰਚੁਅਲ ਲੈਵਲ ਦਾ ਨਹੀਂ ਪਤਾ, ਫੋਟੋ ਦੇਖੀ ਹੈ, ਪਹਿਲੀ ਫੋਟੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਆਈ ਹੈ, ਲੇਕਿਨ ਜਿਹੜੀ ਉਹਨਾਂ ਦੀ ਜਿਹੜੀ ਸਪਿਰਚੁਅਲ ਜਰਨੀ ਹੈ ਉਹਦੇ ਬਾਰੇ ਬਿਲਕੁਲ ਨਹੀਂ ਪਤਾ। ਮੈਨੇਜਮੈਂਟ ਉਹਦੀ ਹੋ ਸਕਦੀ ਵਧੀਆ, ਕਿਉਂਕਿ ਇੰਨਾ ਪੜ੍ਹਿਆ ਲਿਖਿਆ, ਵਧੀਆ ਕੰਪਨੀਆਂ 'ਚ ਕੰਮ ਕੀਤਾ ਹੈ, ਸਟ੍ਰੈਟਜਿਕ ਮੈਨੇਜਰ ਰਿਹਾ ਹੈ ਸਿਪਲਾ ਦਾ। ਤੋ ਇਹ ਸਾਰੀਆਂ ਗੱਲਾਂ ਤਾਂ ਉਹਦੇ ਬਾਰੇ ਉਹਨਾਂ ਦੇ ਜਿਹੜੀ ਬਾਇਓਡਾਟੇ 'ਚ ਨਜ਼ਰ ਆਉਂਦੀਆਂ ਨੇ। ਹੁਣ ਆ ਜਾਓ ਗੱਲ ਕਿ ਇੱਥੇ ਹੋਇਆ ਕੀ, ਘਟਨਾ ਕੀ ਵਾਪਰੀ। ਵਾਪਰਿਆ ਤਾਂ ਇਹੀ, ਹੁਣ ਸੋਸ਼ਲ ਮੀਡੀਆ ਤੇ ਬੜਾ ਕੁਝ ਚੱਲਦਾ ਜੀ, ਵਿਰੋਧ ਹੋਇਆ, ਕੁਝ ਹੋਇਆ ਕਿ ਇਹਨਾਂ ਨੇ ਉਹਨੂੰ ਕਰ ਲਿਆ। ਹੁਣ ਫਿਰ ਫੈਸਲਾ ਕੀ ਹੋਇਆ? ਫੈਸਲਾ ਇਹ ਹੋ ਗਿਆ ਵੀ ਚਲੋ ਮੈਂ ਹਾਲ ਦੀ ਘੜੀ ਇਹਨੂੰ ਗੁਰਗੱਦੀ ਨਹੀਂ ਦਿੰਦਾ, ਡਿਕਲੇਅਰ ਕਰ ਦੇਣਾ ਕਿ ਮੇਰੇ ਤੋਂ ਬਾਅਦ ਇਹ ਹੋਊਗਾ ਤੇ ਮੇਰੇ ਨਾਲ ਬੈਠਣਗੇ, ਜਦੋਂ ਵੀ ਮੈਂ ਉਹ ਬੈਠਣਗੇ ਸਤਸੰਗ ਦੇ ਵਿੱਚ, ਜਦੋਂ ਵੀ ਨਾਮ ਦੇਣਗੇ ਨਾਲ ਹੋਣਗੇ। ਹਲੇ ਨਾਮ ਦੇਣ ਦੀ ਉਹਨਾਂ ਦੀ ਪਹਿਲਾਂ ਤਾਂ ਕਹਿਤਾ ਸੀ, ਹੁਣ ਹਲੇ ਆਗਿਆ ਜਾਂ ਅਧਿਕਾਰ ਨਹੀਂ ਦਿੱਤਾ। ਇਹ ਹੈ, ਦੇਖੋ ਇਹ ਡੇਰਾ ਬਾਕੀਆਂ ਨਾਲੋਂ ਵੱਖਰਾ। ਇੱਕ ਤਾਂ ਇਹ ਡੇਰਾ ਵੱਡਾ ਡੇਰਾ ਹੈ, ਜਿੰਨੇ ਵੀ ਡੇਰੇ ਨੇ ਪੰਜਾਬ ਦੇ, ਆ ਜਿਹੜਾ ਸੱਚੇ ਸੌਦੇ ਵਾਲਾ ਨਾ ਗੁਰਮੀਤ ਰਾਮ ਰਹੀਮ ਵਾਲਾ, ਇਹਦਾ ਇੱਕ ਟੁੱਟਿਆ ਹੋਇਆ ਬ੍ਰਾਂਚ ਕਹਿ ਲਓ, ਇੱਥੋਂ ਨਿਕਲੀ ਉਹ ਵੀ ਬ੍ਰਾਂਚ। ਸੋ ਇਹ ਜਿਹੜਾ ਰਾਧਾ ਸਵਾਮੀ ਡੇਰਾ ਹੈ, ਇਹ ਵੱਡਾ ਹੈ। ਔਰ ਇਹਦਾ ਦੂਜਾ ਜਿਹੜਾ ਮੈਨੂੰ ਚੰਗਾ ਪੱਖ, ਬਾਕੀ ਤਾਂ ਠੀਕ ਹੈ, ਦੇਖੋ ਬਾਕੀ ਦਾ ਪੱਖ ਹੈ ਵੀ ਇਹ ਸਿੱਖੀ ਨੂੰ ਤਾਂ ਆਮ ਤੌਰ ਤੇ ਕਹਿੰਦੇ ਜੀ ਇਹ ਸਿੱਖਾਂ ਨਾਲ ਹੈ, ਤਾਂ ਸਿੱਖੀ ਨੂੰ ਨਹੀਂ ਮੰਨਦੇ।
ਬੇਸਿਕ ਜਿਹੜਾ ਬੁਨਿਆਦੀ ਫਰਕ ਹੈ ਸਿੱਖੀਜ਼ਮ ਨਾਲੋਂ ਕਿ ਇਹ ਦੇਹਧਾਰੀ ਨੂੰ ਮੰਨਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਹਾਲਾਂਕਿ ਉਹਨੂੰ ਪੜ੍ਹਦੇ ਨੇ, ਸਾਰਾ ਕੁਝ ਕਰਦੇ ਨੇ, ਲੇਕਿਨ ਦੇਹਧਾਰੀ ਨੂੰ ਮੰਨਦੇ ਨੇ ਤੇ ਨਹੀਂ ਮੰਨਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ। ਇਹੀ ਸਭ ਤੋਂ ਵੱਡੀ ਤਾਂ ਇਹੀ ਹੁੰਦੀ ਹੈ, ਉਹ ਹੈ। ਲੇਕਿਨ ਇਹਦੇ ਬਾਵਜੂਦ ਇਹ ਕੰਟਰੋਵਰਸੀ ਤੋਂ ਕਾਫੀ ਬਚ ਕੇ, ਹਾਲੇ ਤੱਕ ਗੁਰਿੰਦਰ ਸਿੰਘ ਢਿੱਲੋਂ ਦੇ ਟਾਈਮ ਤਾਂ ਚਲੋ ਰਣਵੈਸੀ ਵਾਲੀ ਕੰਟਰੋਵਰਸੀ ਆ ਗਈ ਸੀ, ਅਦਰਵਾਇਜ਼ ਕਾਫੀ ਬਚ ਕੇ ਚੱਲਣ ਵਾਲਾ ਡੇਰਾ ਲੱਗਦਾ ਹੈ। ਦੇਖੋ, ਨਰਿੰਦਰ ਮੋਦੀ, ਰਾਹੁਲ ਗਾਂਧੀ, ਜੇ ਪੀ ਨੱਡਾ, ਹਰ ਵੇਲੇ ਦੇ ਜਿਹੜੇ ਲੀਡਰ ਨੇ, ਆਪੋਜੀਸ਼ਨ ਦੇ ਲੀਡਰ ਨੇ, ਛੋਟੇ ਵੱਡੇ ਸਟੇਟ ਦੇ, ਨੈਸ਼ਨਲ, ਆਉਂਦੇ ਨੇ ਬਿਆਸ। ਇਹ ਉਹਨਾਂ ਨਾਲ ਨਜ਼ਰ ਆਉਣਗੇ ਤੁਹਾਨੂੰ। ਹੁਣ ਤਾਂ ਮੋਦੀ ਸਾਹਿਬ ਦੇ ਨਾਲ ਇਹ ਨਵੀਂ ਪਾਰਲੀਮੈਂਟ 'ਚ ਵੀ ਨਜ਼ਰ ਆਏ ਸੀ ਗੁਰਿੰਦਰ ਸਿੰਘ ਢਿੱਲੋਂ। ਲੇਕਿਨ ਇਹ ਉਵੇਂ ਕੋਈ ਰਾਜਨੀਤਿਕ ਵਿੰਗ ਨਹੀਂ ਬਣਾਇਆ ਹੋਇਆ ਜਿਵੇਂ ਡੇਰੇ ਸਰਸੇ ਵਾਲੇ ਨੇ ਬਣਾਇਆ ਵੀ ਇਹਨੂੰ ਵੋਟ ਪਾਉਣੀ ਹੈ ਜਾਂ ਉਹਨੂੰ ਪਾਉਣੀ ਹੈ। ਇਹਨਾਂ ਦਾ ਸਪਸ਼ਟ ਇਹ ਹੁੰਦਾ ਹੈ, ਭਾਈ ਜਿਹਨੂੰ ਮਰਜ਼ੀ ਪਾਓ ਆਪਦੇ ਵਿਵੇਕ ਨਾਲ ਵੋਟ, ਜਿਹੜੀ ਰਾਜਨੀਤੀ ਤੋਂ ਬਚ ਕੇ। ਰਾਜਨੀਤੀ ਨਾਲ ਸੰਬੰਧਿਤ ਜਿਹੜਾ ਵੀ ਆਉਂਦਾ ਹੈ ਉਹਨੂੰ welcome ਕਰਦੇ ਨੇ, ਲੇਕਿਨ ਨਹੀਂ। ਪਰ ਬਹੁਤ ਕੁਛ ਹੁੰਦਾ ਹੈ, ਸਰਕਾਰਾਂ ਨਾਲ ਚੱਲਣਾ, ਚਾਰ ਹਜ਼ਾਰ ਏਕੜ ਜ਼ਮੀਨ ਵੀ ਤਾਂ ਇਕੱਠੀ ਕਰਨੀ ਹੈ। ਬੜਾ ਕੰਟਰੋਵਰਸੀਆਂ ਰਹੀਆਂ ਨੇ ਵੀ ਕਿਵੇਂ ਕਿਵੇਂ ਜ਼ਮੀਨ ਇਕੱਠੀ ਕਿਵੇਂ ਹੋਊਗੀ, ਕੀ ਹੋਇਆ, ਬਹੁਤ ਕੁਛ ਇਹਦੇ 'ਚ ਹੁੰਦਾ ਹੈ। ਲੇਕਿਨ ਗੁਰਿੰਦਰ ਸਿੰਘ ਢਿੱਲੋਂ ਨੂੰ ਇਹ ਉਣਹੱਤਰ ਸਾਲ ਦੀ ਉਮਰ ਹੋਈ ਹੈ, ਕਿਉਂ ਕਰਨਾ ਪੈ ਗਿਆ ਇਹ ਸਾਰਾ ਕੁਛ? ਕਹਿੰਦੇ ਨੇ ਕਿ ਕੈਂਸਰ ਦਾ ਪੀੜਤ, ਹਾਲਾਂਕਿ ਇਲਾਜ ਹੋ ਚੁੱਕਿਆ ਜਾਂ ਇਲਾਜ ਚੱਲ ਰਿਹਾ ਉਹ ਥੋੜ੍ਹਾ ਬਹੁਤਾ, ਲੇਕਿਨ ਉਹਨਾਂ ਨੇ ਇਹ ਕਿਹਾ। ਇੱਕ ਵੈਸੇ ਵੀ ਟ੍ਰੈਡੀਸ਼ਨ ਹੈ ਕਿ ਜਿਉਂਦੇ ਜੀ ਹੀ ਆਪਦੀ ਗੁਰਗੱਦੀ ਦਿੰਦੇ ਨੇ। ਕੁਛ ਵੀ ਹੋਵੇ, ਇਹ ਡੇਰੇ ਦੀ ਚਰਚਾ ਬਹੁਤ ਹੈ ਕਿਉਂਕਿ ਇਹਦੇ ਫਾਲੋਅਰਸ ਬਹੁਤ ਨੇ ਤੇ ਉਹਦੇ ਲਈ ਇਹਨਾਂ ਨੂੰ ਪੰਤਾਲੀ ਸਾਲਾ ਨਵਾਂ ਗੁਰੂ ਮਿਲ ਗਿਆ। ਜਿਹੜੇ ਵੀ ਡੇਰੇ ਦੇ ਫਾਲੋਅਰਸ ਨੇ ਔਰ ਸਾਰੇ ਧਰਮਾਂ ਦੇ ਫਾਲੋਅਰਸ ਇਸ ਦੇ ਵਿੱਚ ਹੈ। ਤੇ ਇਹ ਇਹਨਾਂ ਦੇ ਗੁਰੂ ਮੈਂ ਦੇਖ ਰਿਹਾ ਸੀ, ਤੁਹਾਨੂੰ ਦੱਸਿਆ ਹੀ ਹੈ, ਸਾਰੇ ਲਗਭਗ ਸਰਦਾਰ ਇੱਕ ਦੂਜੇ ਦੇ ਜਿਹੜੇ ਹੈ ਲਿੰਕ 'ਚ, ਜਿਵੇਂ ਬਾਬਾ ਚਰਨ ਸਿੰਘ ਜਿਨ੍ਹਾਂ ਨੇ ਇਹਨੂੰ ਗੱਦੀ ਦਿੱਤੀ ਸੀ ਗੁਰਿੰਦਰ ਸਿੰਘ ਢਿੱਲੋਂ ਨੂੰ, ਉਹ ਇਹਦੇ ਮਾਮਾ ਜੀ ਸੀ। ਤੇ ਹੁਣ ਇਹਦਾ ਹਾਲੇ ਪਤਾ ਨਹੀਂ, ਮੈਂ ਕੋਸ਼ਿਸ਼ ਕੀਤੀ ਤੁਹਾਡੇ ਲਈ, ਮੈਂ ਸੁਣਿਆ, ਪਰ ਕਿਉਂਕਿ ਅਥੈਂਟਿਕ ਸੋਰਸ ਨਹੀਂ ਸੀ ਕਿ ਕਰਨਲ ਗਿੱਲ ਨਾਲ ਇਹਨਾਂ ਦਾ ਜਾਂ ਜਸਦੀਪ ਸਿੰਘ ਗਿੱਲ ਨਾਲ ਕੀ ਸੰਬੰਧ ਹੈ। ਕਹਿੰਦੇ ਨੇ ਵੀ ਇਹ ਵੀ ਰਿਲੇਸ਼ਨ ਚੋਂ ਨੇ। ਜੋ ਵੀ ਹੈ ਕਿ ਹਾਲ ਦੀ ਘੜੀ ਡੇਰਾ ਬਿਆਸ ਦੀ ਉਹ ਕੰਟਰੋਵਰਸੀ ਥੋੜ੍ਹੀ ਜਿਹੀ ਥੰਮੀ ਹੈ ਔਰ ਇੱਕ ਦੀ ਬਜਾਏ ਹੁਣ ਦੋ ਬੰਦਿਆਂ ਨੂੰ ਤੁਸੀਂ ਗੁਰਗੱਦੀ ਤੇ ਜਾਂ ਨਾਲ ਬੈਠ- ਬੈਠੇ ਦੇਖਿਆ ਕਰੋਗੇ। ਉਹਨਾਂ ਇੱਦਾਂ ਹੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।